ਅਕਾਲ ਤਖ਼ਤ ਸਾਹਿਬ ਨੇ ਇਹ ਹੁਕਮ ਜਾਰੀ ਕੀਤੇ ਸੀ, ਮੈਨੂੰ ਲੱਗਦਾ ਉਹਨੂੰ ਮੰਨਦੇ ਹੋਏ ਸ਼ਾਇਦ ਫਿਰ ਵੀ ਸੁਖਬੀਰ ਬਾਦਲ ਹੀ ਪ੍ਰਧਾਨ ਬਣਦੇ, ਪਰ ਮੈਨੂੰ ਲੱਗਦਾ ਉਹ ਜਿਹੜਾ ਕਹਿ ਲਓ ਕਿ ਉੱਥੋਂ ਹੁਕਮਨਾਮਾ ਸੀ ਉਹ ਨਹੀਂ ਸੀ ਡਿਫਾਈ ਕਰਨਾ ਚਾਹੀਦਾ।
ਜੀ। ਢੀਂਡਸਾ ਸਾਹਿਬ ਦਾ ਪਰਿਵਾਰ ਵੀ ਨਹੀਂ ਦੇਖਿਆ ਤਾਂ ਵੀ ਉਹਨਾਂ ਨੂੰ ਟਿਕਟ ਦੇ ਦਿੱਤੀ, ਉਹ ਵੀ ਛੱਡ ਕੇ ਚਲੇ ਗਏ। ਕੀ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਹੋਰ akali dal 'ਚ ਖਲਾਰਾ ਪਏਗਾ?
ਸਾਡਾ ਕਿਰਦਾਰ ਕੀ ਹੈਗਾ, ਸਾਨੂੰ ਕਿਸ ਫਿਲਾਸਫੀ ਨਾਲ ਅਸੀਂ ਜੁੜੇ ਸੀ ਤੇ ਕੀ ਅਸੀਂ ਉਹਦੇ ਵਿੱਚੋਂ ਆਪਣੇ ਸਿਸਟਮ ਨੂੰ ਤਕੜਾ ਕਰਨ ਲਈ ਅਸੀਂ ਹਰ ਇੰਸਟੀਟਿਊਸ਼ਨਸ ਨੂੰ ਜਿਹੜਾ ਉਹ ਡਿਮੋਲਿਸ਼ ਕਰ ਦਿੱਤਾ।
ਬਿਲਕੁਲ ਜੀ। ਹੂੰ ਜੀ। ਤਾਂ ਅੱਜ ਫਿਰ ਤੋਂ ਮੁੜ ਸੁਖਬੀਰ ਸਿੰਘ ਬਾਦਲ ਦੇ ਹੱਥ ਸ਼੍ਰੋਮਣੀ akali dal ਦੀ ਕਮਾਨ ਆਈ ਆ, ਤਾਂ ਉਧਰ ਵਿਰੋਧੀ ਪਾਰਟੀਆਂ ਕੀ ਕੁਝ ਇਸ ਬਾਰੇ ਸਮਝਦੀਆਂ ਨੇ, ਕੀ ਹੁਣ ਖੇਤਰੀ ਪਾਰਟੀ ਮੁੜ ਪੈਰਾਂ ਸਿਰ ਹੋਏਗੀ? ਤਾਂ ਸਾਬਕਾ ਮੰਤਰੀ ਸਾਡੇ ਨਾਲ ਫੋਨ ਕਾਲ ਤੇ ਨੇ, ਮੌਜੂਦਾ ਐਮਐਲਏ ਪ੍ਰਗਟ ਸਿੰਘ। ਤਾਂ ਕਿਵੇਂ ਦੇਖਦੇ ਹੋ ਐਮਐਲਏ ਸਾਹਿਬ ਕਿ ਇੰਨਾ ਜਿਹੜਾ ਗਾਹ ਵੀ ਪਿਆ, ਸੁਖਬੀਰ ਸਿੰਘ ਬਾਦਲ ਤੋਂ ਅਸਤੀਫਾ ਤੱਕ ਲਿਆ ਗਿਆ, ਫਿਰ ਮੁੜ ਤੋਂ ਕਮਾਨ ਹੈ ਜਿਹੜੀ ਉਹਨਾਂ ਦੇ ਹੱਥ ਜਿਹੜੀ ਆ ਸ਼੍ਰੋਮਣੀ ਅਕਾਲੀ ਦੀ akali dal ਦੀ ਆ ਗਈ ਆ?
ਦੇਖੋ, ਇੱਕ ਗੱਲ ਤਾਂ ਤੁਸੀਂ ਸਮਝ ਲਓ ਕਿ ਪੰਜਾਬੀਆਂ ਦੇ ਕਰੈਕਟਰ ਦਾ ਇਹ ਹਿੱਸਾ ਨਹੀਂ ਹੈਗਾ।
ਜੀ।
ਜਿਹੋ ਜਿਹੇ ਇਹ ਸਰਕਮਸਟੈਂਸਸ ਹੋਏ ਆ, ਜਿਹੋ ਜਿਹੇ ਹਾਲਾਤ ਪੈਦਾ ਹੋਏ ਆ, ਕਿਉਂਕਿ ਬੰਦੇ ਬੇਸਿਕਲੀ ਨਹੀਂ ਤਾਂ ਪੰਜਾਬੀ ਵੋਕਲ ਵੀ ਹੈਗਾ, ਪੰਜਾਬੀ ਸਟੈਂਡ ਵੀ ਕਰਦਾ, ਲੇਕਿਨ ਅਨਫੋਰਚੂਨੇਟਲੀ ਕਿਉਂਕਿ ਸਾਡੇ ਕੁਝ ਕੁਝ ਰਿਟਨ ਚੀਜ਼ਾਂ ਹੁੰਦੀਆਂ, ਕੁਝ ਅਨਰਿਟਨ ਚੀਜ਼ਾਂ ਹੁੰਦੀਆਂ ਜਿਹੜੀਆਂ ਕਿ ਸਾਡੀ ਖਾਸ ਕਰਕੇ ਸਿੱਖੀਜ਼ਮ ਦੇ ਵਿੱਚ।
ਜੀ ਜੀ। ਜੀ ਜੀ ਜੀ।
ਤੇ ਮੈਨੂੰ ਲੱਗਦਾ ਵੀ ਜਦੋਂ ਇਹ ਅਕਾਲ ਤਖ਼ਤ ਸਾਹਿਬ ਨੇ ਇਹ ਹੁਕਮ ਜਾਰੀ ਕੀਤੇ ਸੀ, ਮੈਨੂੰ ਲੱਗਦਾ ਉਹਨੂੰ ਮੰਨਦੇ ਹੋਏ ਸ਼ਾਇਦ ਫਿਰ ਵੀ ਸੁਖਬੀਰ ਬਾਦਲ ਹੀ ਪ੍ਰਧਾਨ ਬਣਦੇ,
ਜੀ। ਹੂੰ ਹੂੰ ਹੂੰ।
ਪਰ ਮੈਨੂੰ ਲੱਗਦਾ ਉਹ ਜਿਹੜਾ ਕਹਿ ਲਓ ਕਿ ਉੱਥੋਂ ਹੁਕਮਨਾਮਾ ਸੀ ਉਹ ਨਹੀਂ ਸੀ ਡਿਫਾਈ ਕਰਨਾ ਚਾਹੀਦਾ।
ਜੀ।
ਪਰ ਇਹ ਬੇਸਿਕਲੀ ਜਿਹੜੀ ਓਵਰਆਲ ਪਿਕਚਰ ਬਣ ਰਹੀ ਆ, ਸਾਡੇ ਕਰੈਕਟਰ ਦੀ ਤਸਵੀਰ ਜਿਹੜੀ ਪੰਜਾਬੀਆਂ ਦੇ, ਸਿੱਖਾਂ ਦੇ ਕਰੈਕਟਰ ਦੀ ਤਸਵੀਰ ਸਾਡੇ ਸਾਹਮਣੇ ਜਿਹੜੀ ਛਪ ਰਹੀ ਹੈਗੀ ਆ ਕਿ ਸਾਡਾ ਕਿਰਦਾਰ ਕੀ ਹੈਗਾ, ਸਾਨੂੰ ਕਿਸ ਫਿਲਾਸਫੀ ਨਾਲ ਅਸੀਂ ਜੁੜੇ ਸੀ ਤੇ ਕੀ ਅਸੀਂ ਉਹਦੇ ਵਿੱਚੋਂ ਆਪਣੇ ਸਿਸਟਮ ਨੂੰ ਤਕੜਾ ਕਰਨ ਲਈ ਅਸੀਂ ਹਰ ਇੰਸਟੀਟਿਊਸ਼ਨਸ ਨੂੰ ਜਿਹੜਾ ਉਹ ਡਿਮੋਲਿਸ਼ ਕਰ ਦਿੱਤਾ।
ਹੂੰ ਹੂੰ। ਜੀ ਜੀ ਜੀ। ਬਿਲਕੁਲ ਜੀ। ਹੂੰ ਜੀ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਜਿਵੇਂ ਪਹਿਲਾਂ ਕਈ ਲੀਡਰ ਛੱਡ ਕੇ ਪਾਰਟੀ ਚਲੇ ਗਏ, ਇਕਬਾਲ ਸਿੰਘ ਝੁੰਦਾ ਜਿਨ੍ਹਾਂ ਨੂੰ ਚੋਣ ਤੱਕ ਲੜਾਈ ਗਈ, ਢੀਂਡਸਾ ਸਾਹਿਬ ਦਾ ਪਰਿਵਾਰ ਵੀ ਨਹੀਂ ਦੇਖਿਆ ਤਾਂ ਵੀ ਉਹਨਾਂ ਨੂੰ ਟਿਕਟ ਦੇ ਦਿੱਤੀ, ਉਹ ਵੀ ਛੱਡ ਕੇ ਚਲੇ ਗਏ। ਕੀ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਹੋਰ akali dal 'ਚ ਖਲਾਰਾ ਪਏਗਾ?
ਇਹ ਦੇਖੋ ਦੋਸਤ, ਜਿੰਨਾ ਚਿਰ ਅਸੀਂ ਸਮਾਂ ਰਹਿੰਦੇ ਤੇ
ਜੀ ਜੀ।
ਇੰਟਰਨਲ ਡੈਮੋਕ੍ਰੇਸੀ ਨੂੰ ਸਟਰੋਂਗ ਨਹੀਂ ਕਰਦੇ, ਕਿਸੇ ਵੀ ਪੋਲੀਟੀਕਲ ਸਿਸਟਮ ਦੇ ਵਿੱਚ ਔਰ ਕਿਸੇ ਵੀ ਸਿਸਟਮ ਦੇ ਵਿੱਚ ਖਰਾਬੀ ਆਉਣੀ ਜਿਹੜੀ ਆ ਉਹ ਕਿਤੇ ਨਾ ਕਿਤੇ ਲਾਜ਼ਮੀ ਹੁੰਦੀ ਹੈ।
ਹੂੰ।
ਉਹ ਜਿਹੜੀ ਆ ਕਹਿ ਲਓ ਕਿ across the party line ਔਰ ਅਦਰਵਾਈਜ਼ ਆਲਸੋ ਇਹ ਜਿਹੜੀਆਂ ਖਰਾਬੀਆਂ ਆ ਰਹੀਆਂ, ਜਿਹੜੀ ਗੱਲ ਪਿਛਲੇ ਤਜਰਬੇ ਤੋਂ ਸਿੱਖਣੀ ਹੁੰਦੀ ਆ, ਤੇ ਅਸੀਂ ਹੱਥ ਖੜੇ ਕਰਾਉਣ ਵਾਲੇ ਪੋਲੀਟੀਸ਼ੀਅਨ ਪ੍ਰਮੋਟ ਕਰਨ ਲੱਗ ਪਏ ਆ।
ਜੀ, ਹੂੰ।
ਜਿਹੜਾ ਕਿ ਸਾਡੇ ਦੇਖੋ ਮੈਨੂੰ ਲੱਗਦਾ ਕਿ ਹਰ ਬੰਦਾ ਹਰ ਚੀਜ਼ ਦਾ ਮਾਸਟਰ ਨਹੀਂ ਹੋ ਸਕਦਾ।
ਜੀ ਜੀ।
So it has to be a collective effort.
ਹੂੰ।
ਇਹ ਜਦੋਂ ਦੇਖੋ ਜਿਹੜਾ ਦੂਜਾ ਧੜਾ ਵੀ ਹੈਗਾ, ਇਹ ਵੀ ਉਦੋਂ ਉੱਥੇ ਹੀ ਹੁੰਦਾ ਸੀਗਾ ਨਾ ਜਦੋਂ akali dal ਦੇ ਵਿੱਚ ਜਿਹੜੇ ਡਿਸੀਜਨ ਲਏ ਜਾਂਦੇ ਸੀ ਜਾਂ ਪ੍ਰੋਬਲਮਸ ਹੁੰਦੀਆਂ ਸੀਗੀਆਂ, ਇਹ ਵੀ ਤਾਂ ਉੱਥੇ ਹੀ ਹੁੰਦੇ ਸੀ ਨਾ। ਕਿਉਂਕਿ ਅਸੀਂ ਠੀਕ ਹੈ ਡੈਮੋਕ੍ਰੇਸੀ ਨੂੰ ਕਿਸੇ ਹੋਰ ਪਾਸੇ ਨੂੰ ਤੋਰ ਲਿਆ, ਹੱਥ ਖੜੇ ਕਰਾਉਣ ਵਾਲੇ ਰਿਵਾਜ ਬਣ ਗਏ ਸਾਰੀਆਂ ਪਾਰਟੀਆਂ ਦੇ ਵਿੱਚ ਹੀ, ਪਰ ਐਟ the same time ਜਿੰਨਾ ਚਿਰ ਅਸੀਂ ਉਹਦੇ ਤੇ ਪਹਿਰਾ ਨਹੀਂ ਦਵਾਂਗੇ, ਅਸਲੀ ਗੱਲ ਹੈ ਅਸੀਂ ਡੈਮੋਕ੍ਰੇਸੀ ਨੂੰ ਕੋਈ ਬਹੁਤਾ ਚੰਗੀ ਤਰ੍ਹਾਂ ਪ੍ਰਮੋਟ ਨਹੀਂ ਕਰ ਰਹੇ। ਉਹਦੇ ਨਾਲ ਹੋ ਕੀ ਰਿਹਾ, ਰਾਦਰ ਕਿ ਇੰਸਟੀਟਿਊਸ਼ਨਸ ਵੀ ਜਿਹੜੀਆਂ ਡਿਮੋਲਿਸ਼ ਹੋ ਰਹੀਆਂ, ਜਿਹੜੀਆਂ ਕਿ ਕਿਸੇ ਵੀ ਡੈਮੋਕ੍ਰੈਟਿਕ ਸੈਟਅਪ ਲਈ ਬਹੁਤ ਜ਼ਰੂਰੀ ਹੁੰਦੀਆਂ।
ਜੀ, ਬਹੁਤ ਬਹੁਤ ਧੰਨਵਾਦ ਜੀ।